ਹਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਸਰਪਿੰਨ ਨਵੰਪਿੰਡ ਸਰਦਾਰਾ ਹੈ ਜੀ ਇੱਕ ਕਰੀਬ ਡੇਢ ਕਿਲੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ ਜਿਸ ਦੇ ਵਿੱਚ ਦੋ ਲੇਡੀਆਂ ਆ ਰਹੀਆਂ ਸੀ ਇਧਰ ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋ ਗਹਿਣੇ-ਗੁਣੇ ਖੋ ਕੇ ਮੜ ਕੇ ਕੋਲ ਮੁੱਦਾ ਹੁੰਦਿਆ ਹੁੰਦਿਆ ਇਧਰ ਕੁੜੀ ਸਾਈਡ ਤੇ ਹੋ ਗਈ ਸਾਈਡ ਤੇ ਹੋਈ ਜਦੋਂ ਮੁੰਦਰੀ ਖੇਚ ਰਹੀ ਸੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ ਪਿੱਛੇ ਡੇਗੀ ਰਹਿ ਚੀ ਤੇ ਤੱਕ ਉਹ ਉਹ ਬੁਗੀ ਨਹਿ ਚੈ ਤੱਕ ਉਹਦੀ ਰੈਡ ਬੱਟ ਲੱਭੀ ਕਿਹੜੇ ਪਿੰਡ ਦੀਆਂ ਨੇ ਕੜੀਆਂ ਇਹ ਤਾਰੀਵਾਲ ਪਿੰਡ ਦੀ ਜੀ ਤਾਰੀਵਾਲ ਤੋਂ ਜੀ ਹਾਂਜੀ ਤੁਹਾਡੇ ਪਿੰਡ ਦੀ ਨਹੀਂ ਸਾਡੇ ਪਿੰਡ ਦੀ ਤਾਰੀਵਾਲ ਦੀਆਂ ਇਹ ਤਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਆਪਣੇ ਪਿੰਡ ਉਹਦੇ ਜਿੱਥੋਂ ਤੇ ਨੁਟੇ ਜਿਆ ਦਾ ਕੋਈ ਨਾਂ ਦੱਸਿਆ ਲੈ ਤੱਕ ਜਾਂ ਨਹੀਂ ਨਹੀਂ ਤਾਂ ਕੋਈ ਪਤਾ ਨਹੀਂ ਲੱਗਾ ਜੀ ਪੁਲਿਸ ਆ ਕੇ ਦਵਾਈ ਫਿਰ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ ਹਾਂ ਕਰ ਰਹੀ ਚੰਗਾ ਹਾਂ ਸ਼ਾਨ ਵੀ ਕਰ ਰਹੀ ਹੈ ਵੇਖੋ ਹੁਣ ਅਗਲੀ ਕੀ ਬੰਦ ਗੋਤਾਖੋਰ ਵੀ ਆਏ ਹੋਏ ਨੇ ਸਾਰੇ ਪੁਲਿਸ ਵਾਲੇ ਵੀ ਆਏ ਹੋਏ ਨੇ ਵੇਖਦੇ ਨੇ ਕਿ ਕਦੇ ਬਿੰਦ ਸੜਾ ਕੰਮ। ਜਦ ਅਸੀਂ ਇੱਥੇ ਮੌਕੇ ਤੇ ਪਹੁੰਚੇ ਆਂ ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੇ ਸੀ ਤੇ ਲੁਟੇਰੇਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਹੱਥੋਂ ਪਾਈ ਹੋਈ। ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਆਂ ਤਫ਼ਤੀਸ਼ ਕਰ ਰਹੇ ਆਂ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇ। ਲਗਭਗ ਕਿੰਨੇ ਵਜੇ ਦੀ ਘਟਨਾ? ਇਹ ਤਕਰੀਬਨ 3 ਵਜੇ ਦੀ ਘਟਨਾ ਹੈ। ਅਸੀਂ ਪਹੁੰਚੇ ਹੋਇਆ ਨਹੀਂ ਲੈ ਕੇ ਗੋਤਾਖੋਰ ਲੱਗੇ ਹੋਏ। ਅਹੀਂ ਗੁੱਤਾ ਖੁਰ ਲੈ ਕੇ ਆਏ ਉਹ ਲੱਗੇ ਹੋਏ ਤੇ ਜਲਦੀ ਤੋਂ ਜਲਦੀ ਜੈਡ ਬਾਡੀ ਜਨ ਕਾਲ ਕੇ ਬੰਦੀ ਕਾਰਵਾਈ ਕੀਤੀ ਜੀ